ਪੰਜਾਬ ਦੇ ਇੱਕ ਮਸ਼ਹੂਰ ਗਾਇਕ singga ਆਪਣੇ ਇੰਸਟਾਗ੍ਰਾਮ ਤੇ ਕੁਝ ਸ਼ੇਅਰ ਕਰਦੇ ਨੇ, ਜਿਸ ਨੂੰ ਕਿ ਦੇਖ ਕੇ ਸਾਰੇ ਹੈਰਾਨ ਰਹਿ ਗਏ। ਕੱਲ੍ਹ singga ਨੇ ਆਪਣੇ ਇੰਸਟਾਗ੍ਰਾਮ ਤੇ ਇੱਕ ਸਟੋਰੀ ਸ਼ੇਅਰ ਕੀਤੀ। singga ਨੇ ਲਿਖਿਆ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਕਾਫੀ ਟਾਈਮ ਤੋਂ ਮੇਰੀ ਰੇਕੀ ਕੀਤੀ ਜਾ ਰਹੀ ਆ, ਜਿਹਦੇ ਚਲਦਿਆਂ ਮੈਂ ਦੋ ਤਿੰਨ ਵਾਰ ਆਪਣਾ ਘਰ ਚੇਂਜ ਕਰ ਚੁੱਕਿਆ ਹਾਂ। ਮੈਂ ਪੰਜਾਬ ਪੁਲਿਸ ਨੂੰ ਪੁੱਛਣਾ ਚਾਹੁੰਦਾ, ਹੋਰ ਕਿੰਨੀ ਵਾਰ ਘਰ ਚੇਂਜ ਕਰਨਾ ਪਊਗਾ ਮੈਨੂੰ ਆਪਣੀ ਫੈਮਿਲੀ ਦੀ ਸੇਫਟੀ ਲਈ? ਕਿੰਨੀਆਂ ਹੀ ਧਮਕੀਆਂ, ਕਿੰਨੀ ਵਾਰ ਕਾਰ ਦਾ ਪਿੱਛਾ ਕੀਤਾ ਗਿਆ। ਤੇ ਲਿਖਿਆ, ਹੋਲੀ ਤੋਂ ਬਾਅਦ ਸਾਰਾ ਕੁਝ ਪਬਲਿਕ ਕਰਾਂਗੇ, ਜੇ ਲੋੜ ਪਈ ਤਾਂ, ਮੁੱਦਾ ਵੱਡਾ ਆ, ਇੰਜੋਏ your ਹੋਲੀ। ਤਾਂ singga ਨੇ ਦੱਸਿਆ, ਜੇਕਰ ਮੈਨੂੰ ਜ਼ਰੂਰਤ ਪਈ ਤਾਂ ਮੈਂ ਸਾਰਾ ਕੁਝ ਪਬਲਿਕ ਕਰੂੰਗਾ, ਸਭ ਨੂੰ ਦੱਸੂੰਗਾ, ਪਰ ਹੋਲੀ ਤੋਂ ਬਾਅਦ। ਇੰਨਾ ਚਿਰ ਤੁਸੀਂ ਆਪਣੀ ਹੋਲੀ ਨੂੰ ਇੰਜੋਏ ਕਰੋ। ਤੁਹਾਨੂੰ ਕੀ ਲੱਗਦਾ ਆ, ਕਿਸ ਦੇ ਵੱਲੋਂ singga ਦੀ ਰੇਕੀ ਕਰਵਾਈ ਜਾ ਰਹੀ ਆ? singga ਵੀ ਸਿੱਧੂ ਮੂਸੇਵਾਲੇ ਵਾਂਗੂ ਬੇਬਾਕ ਆ, ਜੋ ਗੱਲ ਹੁੰਦੀ ਆ ਸਾਹਮਣੇ ਕਰਦਾ ਆ ਬਿਨਾਂ ਡਰੇ। ਆਪਣੇ ਵਿਚਾਰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸਾਂਝੇ ਕਰਿਓ। ਧੰਨਵਾਦ।